ਸਾਬਾ ਭੱਟੀ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਆਮ ਆਦਮੀ ਪਾਰਟੀ ਮਿਨੋਰਟੀ ਵਿੰਗ ਦਾ ਜਨਰਲ ਸਕੱਤਰ ਲਗਾਉਣ ਤੇ ਮਸੀਹ ਭਾਈਚਾਰੇ ਵਿੱਚ ਅਤੇ ਯੂਥ ਵਿੱਚ ਖੁਸ਼ੀ ਦੀ ਲਹਿਰ। ਪਿੰਡ ਜਾਪੂਵਾਲ ਪਹੁੰਚਣ ਤੇ ਕੀਤਾ ਗਿਆ ਸਾਬੇ ਭੱਟੀ ਦਾ ਭਰਵਾਂ ਸਵਾਗਤ। ਆਉਣ ਵਾਲੀਆਂ ਲੋਕ ਸਭਾ ਚੋਣਾਂ ਸੰਬੰਧੀ ਸਾਬਾ ਭੱਟੀ ਨੇ ਮਸੀਹ ਭਾਈਚਾਰੇ ਨਾਲ ਅਤੇ ਯੂਥ ਨਾਲ ਕੀਤੀ ਮੀਟਿੰਗ।
ਅੱਜ ਆਪਾਂ ਅ, ਜਾਫੂਵਾਲ ਧਾਰੀਵਾਲ ਪਿੰਡ ਦੇ ਵਿੱਚ ਆਏ ਹਾਂ, ਹਲਕਾ ਕਾਦੀਆਂ ਵਿੱਚ। ਅੱਜ ਅ, ਆਪਾਂ ਦੇਖ ਸਕਦੇ ਹਾਂ ਕਿ ਜਿਸ ਤਰ੍ਹਾਂ ਅ, ਤੁਸੀਂ ਦੇਖਿਆ ਕਿ ਮੇਰੇ ਨਾਲ ਜਿਹੜਾ ਯੂਥ ਹੀ ਕਾਫੀ ਅੱਜ ਭਾਰੀ ਇਕੱਠ ਦੇ ਵਿੱਚ ਜਿਹੜਾ ਵਾ ਮੇਰੇ ਸਵਾਗਤ ਦੇ ਵਾਸਤੇ ਅ, ਭਰਾਵਾਂ ਦੇ ਵਿੱਚ ਬੜੀ ਵੱਡੀ ਖੁਸ਼ੀ ਸੀ ਕਿ ਜੋ ਮੈਨੂੰ ਮਿਨੋਰਿਟੀ ਦੇ ਵਿੱਚ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਵੱਲੋਂ ਜਨਰਲ ਸੈਕਟਰੀ ਲਗਾਇਆ ਵਾ ਤੇ ਅੱਜ ਇਹਨਾਂ ਮੇਰਾ ਸਵਾਗਤ ਵੀ ਕੀਤਾ ਵਾ ਤੇ ਉਹਦੇ ਨਾਲ ਇਹਨਾਂ ਨੇ ਆਮ ਆਦਮੀ ਪਾਰਟੀ ਹਾਈ ਕਮਾਂਡ ਦਾ ਇਹਨਾਂ ਮੇਰੇ ਸਾਰਿਆਂ ਭਰਾਵਾਂ ਨੇ ਅਹ, ਦਿਲ ਤੋਂ ਧੰਨਵਾਦ ਵੀ ਕੀਤਾ ਕਿ ਸਾਡੀ ਆਮ ਆਦਮੀ ਪਾਰਟੀ ਜਿਹੜੀ ਹੈ ਸਾਡੇ ਮਸੀਹ ਭਾਈਚਾਰੇ ਦੇ ਨਾਲ ਜਿਹੜਾ ਵਾ ਉਹਨਾਂ ਨੇ ਬੜਾ ਵੱਡਾ ਇੱਕ ਸਾਨੂੰ ਇੱਜ਼ਤ ਮਾਨ ਦਿੱਤਾ ਵਾ। ਤੇ ਅੱਜ ਆਪਾਂ ਇੱਕ ਯੂਥ ਦੇ ਨਾਲ ਮੀਟਿੰਗ ਵੀ ਕੀਤੀ ਆ ਕਿ ਜੋ ਸਾਡੀਆਂ ਆਉਣ ਵਾਲੀਆਂ ਇਲੈਕਸ਼ਨਾਂ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਸਾਡਾ ਅ, ਸਾਡੀ ਇਲੈਕਸ਼ਨਾਂ ਆਉਣੀਆਂ ਵਾ ਅਪ੍ਰੈਲ ਦੇ ਮਹੀਨੇ, ਉਸ ਦੇ ਸਬੰਧ ਦੇ ਵਿੱਚ ਆਪਾਂ ਇੱਕ ਇੱਕ ਯੂਥ ਦੇ ਨਾਲ ਗੱਲਬਾਤ ਕਰਕੇ ਮੀਟਿੰਗ ਕੀਤੀ, ਇੱਕ ਬੜੀ ਖਾਸ ਵਿਸ਼ੇਸ਼ ਤੌਰ ਤੇ ਮੀਟਿੰਗ, ਜਿਹਦੇ ਨਾਲ ਆਪਾਂ ਆਮ ਆਦਮੀ ਪਾਰਟੀ ਨੂੰ ਪਿੰਡ ਪ੍ਰਤੀ, ਮੁਹੱਲਾ ਪ੍ਰਤੀ ਅ, ਜਾ ਕੇ ਤੇ ਆਪਾਂ ਲੋਕਾਂ ਨੂੰ ਜਾਗਰੂਕ ਕਰਕੇ ਤੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੀਆਂ ਵਾ ਵੋਟਾਂ ਪਾਉਣ ਦੇ ਵਾਸਤੇ ਆਪਾਂ ਅਪੀਲ ਕਰਾਂਗੇ, ਕਿਉਂਕਿ ਯੂਥ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਪ੍ਰਤੀ ਇੱਕ ਬੜਾ ਵੱਡਾ ਉਤਸ਼ਾਹ ਜਿਹੜਾ ਵਾ ਉਹ ਪਾਇਆ ਜਾ ਰਿਹਾ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਆ ਤੇ ਆਪਾਂ ਦੇਖ ਰਹੇ ਹਾਂ ਤੇ ਜਿਹੜਾ ਸਾਡਾ ਯੂਥ ਵਾ, ਆਪਾਂ ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਆਪਾਂ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਦਵਾ ਕੇ ਤੇ ਇੱਕ ਵੱਡੀ ਜਿਹੜੀ ਜਿੱਤ ਵਾ ਉਹ ਹਾਸਲ ਕਰਾਵਾਂਗੇ।